ਗੁਰਮੇਲ, ਅੱਜ ਇਹੋ ਜਿਹੇ ਕੱਪੜੇ ਕਾਹਤੋਂ ਪਾਈ ਬੈਠਾ ਓਏ?
ਸਪਰੇਅ ਸਪਰੂ ਕਰੀ ਜਾਂਦੇ ਯਾਰ ਖੇਤ ਯਾਰ ਅੱਜ।
ਅੱਛਾ, ਸਪਰੇਅ ਕਰਕੇ ਹਟਿਆ।
ਹਾਂ, ਬਸ ਆ ਲੱਗੇ ਪਏ ਆ, ਕਰੀ ਜਾਂਦੇ ਆ ਬਈ।
ਤੇ ਚਾਹ ਚਾਹ ਵੀ ਹੈ ਨਾ ਠੰਡ 'ਚ?
ਹੋਰ ਭਰਾਵਾ, ਨਾਲ ਜੱਗ ਲਈਦਾ ਦਾ, ਜਦੋਂ ਜੀ ਕਰਦਾ ਪੀ ਲਈਦਾ। ਹੁਣ ਚਾਹ ਹੀ ਜੱਟ ਦੇ ਚਾਹ ਹੀ ਹੁੰਦੀ ਆ ਸਾਰਾ ਦਿਨ।
ਅੱਛਾ ਅੱਛਾ ਅੱਛਾ।
ਹਾਂ।
ਯਾਰ ਇੱਕ ਨਾ ਆਪਣੇ ਤੋਂ ਕਿਸੇ ਨੇ ਪੁੱਛਿਆ, ਆਪਣੇ ਮੈਸੇਜ ਆਇਆ ਥੱਲੇ ਵੀਡੀਓ ਦੇ ਥੱਲੇ, ਵੀ ਉਹ ਕਹਿੰਦੇ ਵੀ ਆਹ ਵੀ ਜਿਹੜਾ ਮੱਕੀ ਦਾ ਕੀ ਰੌਲਾ, ਮੱਕੀ ਕਾਹਤੋਂ ਨਹੀਂ ਬੀਜਣ ਦਿੰਦੇ ਜਿਹੜੇ ਮਤਲਬ ਠੇਕੇ ਤੇ ਵਾਹਣ ਦਿੰਦੇ ਆ?
ਹਾਂਜੀ। ਜੇ ਠੇਕੇ ਤੇ ਆ ਇਹ ਯਾਰ ਨਾ, ਇਹਦੇ ਵਿੱਚ ਆ ਦੇਖਿਆ ਜਾਵੇ ਤਾਂ ਜਿਹੜੇ ਅੱਜ ਕੱਲ੍ਹ ਦੇ, ਹੁਣ ਮੈਂ ਵੇਖਿਆ ਕਈ ਵਾਰ, ਉਹ ਕਹਿੰਦਾ ਵੀ ਠੇਕੇ ਦੇ ਵਾਹਣ ਤੈਨੂੰ ਤਾਂ ਦੇਵਾਂਗੇ ਜੇ ਆਪਾਂ ਮਤਲਬ ਮੱਕੀ ਬੀਜਣ ਦੇਵਾਂਗੇ, ਵੀ ਮੱਕੀ ਨਹੀਂ ਤੈਨੂੰ ਬੀਜਣ ਦੇਣੀ ਅਸੀਂ।
ਹਾਂ। ਅੱਛਾ, ਵਾਹਣ 'ਚ ਬੀਜਣ ਨਹੀਂ ਦਿੰਦੇ?
ਬੀਜਣ ਨਹੀਂ ਦਿੰਦੇ ਬਈ ਉਹ।
ਕਿਉਂ?
ਕਾਰਨ ਉਹਦਾ ਇੱਕ ਤਾਂ ਇਹ ਹੋ ਜਾਂਦਾ ਯਾਰ ਵੀ ਜਿਹੜਾ ਆਪਾਂ ਜਦੋਂ ਮੱਕੀ ਬੀਜਦੇ ਆ ਹਨਾ, ਵੀ ਜੇ ਤਾਂ ਕੁਦਰਤੀ ਮਾਰ ਪੈ ਗਈ, ਹੁਣ ਮੀਂਹ ਪੈ ਗਏ ਬਈ, ਉਹ 'ਚ ਹੁਣ ਕਿਸਾਨ ਦੀ ਕੀ ਗਲਤੀ ਹੈ?
ਹਾਂ ਹਾਂ ਹਾਂ, ਠੀਕ ਹੈ।
ਠੀਕ ਹੈ ਨਾ? ਉਦੋਂ ਹੁਣ ਜਦੋਂ ਆਪਾਂ ਟਰੈਕਟਰ ਕੱਢਦੇ ਆ, ਉਹ ਵਾਹਣ ਲਦੜਿਆ ਜਾਂਦਾ ਆਪਣਾ,
ਅੱਛਾ, ਵਾਹਣ ਲਤੜਿਆ ਜਾਂਦਾ।
ਵਾਹਣ ਲਦੜਿਆ ਜਾਂਦਾ ਉਹਦੇ ਨਾਲ।
ਅੱਛਾ,
ਹਾਂ, ਉਹਦੇ ਨਾਲ ਮੁੜ ਕੇ ਕਣਕ ਤੇ ਥੋੜ੍ਹਾ ਜਿਹਾ ਅਸਰ ਪੈਂਦਾ ਜ਼ਿਆਦਾ।
ਝਾੜ ਘਟਦਾ।
ਹਾਂ, ਝਾੜ ਘਟਦਾ, ਉਹ ਤੁਸੀਂ ਦੇਖ ਸਕਦੇ ਹੋ ਪਰਲੇ ਪਾਸੇ। ਪਰ ਉਹ ਦੇਖਿਆ ਜਾਵੇ ਜਦੋਂ ਆਪਾਂ ਠੇਕੇ ਤੇ ਵਾਹਣ ਹੀ ਦੇਤਾ, ਉਹ ਠੇਕੇ ਤੇ ਲੈਣ ਵਾਲੇ ਕਿਸਾਨ ਦਾ ਹੀ ਝਾੜ ਘਟੂਗਾ।
ਹਾਂ ਹਾਂ
ਠੀਕ ਹੈ ਨਾ? ਜੇ ਹੁਣ ਮੰਨ ਲਾ ਤੇਰਾ ਵਾਹਣ ਹੈ, ਮੈਂ ਲੈ ਲਿਆ ਠੇਕੇ ਤੇ, ਝਾੜ ਤਾਂ ਮੇਰਾ ਘਟਣਾ ਨਾ, ਠੇਕੇ ਜਿਹਦੇ ਠੇਕੇ ਤੋਂ ਉਹਨੂੰ ਤਾਂ ਕੋਈ ਨੁਕਸਾਨ ਨਹੀਂ।
ਹਾਂ। ਤੇ ਇਹਦੀ ਕੋਈ ਜਿਹੜੀ ਕੋਈ ਰੇਹ ਸਪਰੇ ਇਹੋ ਜਿਹੀ ਨਹੀਂ ਆਈ ਯਾਰ ਜਿਹਦੇ ਨਾਲ ਵੀ ਇਹ ਠੀਕ ਹੋ ਜੇ ਕੰਮ?
ਨਹੀਂ ਨਹੀਂ ਨਹੀਂ, ਜੋ ਵਾਹਣ ਆਪਾਂ ਗਿੱਲਾ ਲਦੜਿਆ ਗਿਆ ਨਾ, ਉਹਦੇ ਨਾਲ ਮੁੜ ਕੇ ਜਿਹੜੀ ਉਪਜਾਊ ਸ਼ਕਤੀ ਉਹ ਘਟ ਜਾਂਦੀ ਵਾਹਣ ਦੀ,
ਅੱਛਾ, ਪੈਂਦਾ ਫਰਕ।
ਪੈਂਦਾ ਪੂਰਾ ਪੈਂਦਾ ਫਰਕ ਉਹਦੇ ਨਾਲ। ਪਰ ਮੈਂ ਇਹ ਆ ਨਾ ਵੀ ਜਦੋਂ ਆਪਾਂ ਠੇਕੇ ਤੇ ਵਾਹਣ ਹੀ ਦੇਤਾ ਅਗਲੇ ਨੂੰ, ਠੀਕ ਹੈ ਨਾ, ਉਹ ਭਾਵੇਂ ਮੱਕੀ ਬੀਜੇ ਚਾਹੇ ਨਾ ਬੀਜੇ, ਉਹਦੀ ਮਰਜ਼ੀ ਹੁੰਦੀ ਹੈ ਅਗਲੇ ਦੀ।
ਅੱਛਾ। ਹਾਂ, ਇਹ ਤੀਜੀ ਫਸਲ ਹੁੰਦੀ ਹੈ ਮੱਕੀ?
ਇਹ ਤੀਜੀ ਫਸਲ ਹੁੰਦੀ ਹੈ। ਹੁਣ ਤੁਸੀਂ ਇਹ ਕੁਝ ਕਿਸਾਨ ਆ, ਇਹ ਬਾਹਲੇ ਕਿਸਾਨ ਨਹੀਂ ਆਪਾਂ ਕਹਿੰਦੇ, ਇਹ ਗਿਣਤੀ ਦੇ ਪਿੰਡ 'ਚ ਚਾਰ ਪੰਜ ਕਿਸਾਨ ਹੀ ਹੁੰਦੇ ਜਿਹੜੇ ਐਂ ਕਹਿੰਦੇ ਆ, ਪਰ ਇਹ ਬਹੁਤ ਗਲਤ ਗੱਲ ਹੈ।
ਤੇ ਤੇ ਇਹ ਜਿਹੜਾ ਯਾਰ ਸੱਤਰ ਅੱਸੀ ਹਜ਼ਾਰ ਠੇਕਾ ਹੁੰਦਾ, ਤੇ ਫਿਰ ਪੂਰਾ ਕਿਵੇਂ ਕਰੂਗਾ ਅਗਲਾ?
ਹਾਂ, ਉਹੀ ਤਾਂ ਰੌਲਾ ਨਾ। ਹੁਣ ਕਈ ਤਾਂ ਇਹੀ ਆਪਾਂ ਗੱਲ ਕਰਦੇ ਆਂ, ਹੁਣ ਮੰਨ ਲਾ ਆਪਾਂ ਸੱਤਰ ਹਜ਼ਾਰ ਦੇ ਵਾਹਣ ਲੈ ਲਿਆ ਅਗਲੇ ਠੇਕੇ ਤੇ, ਠੀਕ ਹੈ ਨਾ, ਉਹਦੇ ਗਾਂਹ ਆਪਾਂ ਐਤਕੀ ਬੀਜਣ ਪਹਿਲਾਂ ਠੇਕੇ ਤੇ ਲੈਣ ਸਾਰ ਆਪਾਂ ਉਹ 'ਚ ਮੱਕੀ ਬੀਜਤੀ, ਕਿੱਲੇ ਤੋਂ ਆਪਣੀ ਚਾਰ ਵੇਚਤਾ ਆਪਾਂ ਤੀਹ ਚਾਲੀ ਹਜ਼ਾਰ ਰੁਪਏ ਦਾ, ਠੀਕ ਹੈ ਨਾ, ਉਹ 'ਚੋਂ ਫਸਲ ਲੈ ਲਈ ਆਪਾਂ।
ਹਾਂ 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 ਹਾਂ,
ਉਸ ਤੋਂ ਬਾਅਦ ਆਪਾਂ ਝੋਨਾ ਲਾਤਾ, ਠੀਕ ਹੈ ਨਾ, ਉਸ ਤੋਂ ਬਾਅਦ ਆਪਾਂ ਕਣਕ ਲਾਵਾਂਗੇ, ਕਣਕ ਮੇਰੀ ਘਟੂਗੀ,
ਠੀਕ ਆ। ਹਾਂ ਹਾਂ,
ਠੇਕੇ ਜਿਹਨੇ ਆਪਾਂ ਨੂੰ ਦਿੱਤਾ ਉਹਨੂੰ ਤਾਂ ਕੋਈ ਨੁਕਸਾਨ ਨਹੀਂ ਦਾ, ਠੀਕ ਹੈ ਨਾ।
ਠੀਕ ਆ।
ਜਦੋਂ ਕਣਕ ਵੱਢੀ ਗਈ, ਉਦੋਂ ਬਾਅਦ ਆਪਾਂ ਖੁੱਲ੍ਹ ਕੇ ਫਿਰ ਵਾਹਾਂਗੇ ਆਪਾਂ। ਐਂ ਹਾਂ ਮੰਨਦੇ ਜੇ ਲਗਾਤਾਰ ਇੱਕ ਵਾਹਣ 'ਚ ਬੀਜ ਰਿਹਾ ਕਿਸਾਨ, ਚਲ ਆਪਾਂ ਕਹਿ ਦਈਏ ਭਾਈ ਵੀ ਰੋਕ ਸਕਦੇ ਭਾਈ ਪਰਲੇ ਪਾਸੇ ਬੀਜ ਲਾ, ਠੀਕ ਹੈ ਨਾ, ਗਲਤੀ ਹੈ। ਪਰ ਜਦੋਂ ਅਗਲਾ ਵਾਹਣ ਬਦਲ ਬਦਲ ਕੇ ਬੀਜ ਰਿਹਾ, ਉਹ 'ਚ ਕਿਸਾਨ ਦੀ ਕੀ ਗਲਤੀ ਹੈ?
ਨਾਲੇ ਯਾਰ ਕ- ਜਿਹੜੇ ਖੇਤੀ ਮਾਹਰ ਆ ਉਹ ਤਾਂ ਕਹਿੰਦੇ ਆ ਵੀ ਤੁਸੀਂ ਚਾਰ ਚਾਰ ਫਸਲਾਂ ਕੱਢੋ ਖੇਤ ਚੋਂ, ਤਿੰਨ ਤਿੰਨ ਫਸਲਾਂ ਕੱਢੋ, ਵੀ ਕਣਕ ਝੋਨੇ ਦੇ ਮਗਰ ਨਾ ਪਾਓ। ਤੇ ਜਿਹੜੇ ਜ਼ਮੀਨਾਂ ਦੇ ਮਾਲਕ ਠੇਕਿਆਂ ਤੇ ਦਿੰਦੇ ਆ ਪੈਲੀ, ਤੇ ਇਹ ਤਾਨਾਸ਼ਾਹੀ ਗੱਲਾਂ ਕਰਦੇ ਆ ਵੀ ਤੁਸੀਂ ਮੱਕੀ ਨਾ ਬੀਜੋ। ਇਹ ਗਲਤ ਆ ਯਾਰ ਜਮਾਂ ਹੀ, ਹਨਾ?
ਅੰਮ੍ਰਿਤਸਰ ਏਰੀਏ 'ਚ ਬਈ ਕੱਢਦੇ ਆ, ਉਹਨਾਂ ਦੇ ਹੁਣ ਆਲੂ ਪੱਟੇ ਹੋਏ ਆ, ਹੁਣ ਆਲੂ ਪੱਟ ਲਏ ਉਹਨਾਂ ਨੇ, ਪੱਟ ਕੇ ਮੱਕੀ ਲਾਤੀ, ਉਹ ਮੱਕੀ ਦਾ ਚਾਰ ਪਾਉਣਗੇ ਉਹ।
ਅੱਛਾ। ਹਾਂ। ਅੱਛਾ। ਠੀਕ ਆ।
ਉਸ ਤੋਂ ਬਾਅਦ ਮੱਕੀ ਲਾ ਕੇ ਉਹ ਪਕਾਊ ਮੱਕੀ ਕਰਨਗੇ, ਜਿਹਦੇ ਆਪਾਂ ਛੱਲੀਆਂ ਦੇ ਦਾਣੇ ਕੱਢਣਗੇ ਉਹ।
ਹਾਂ। ਅੱਛਾ।
ਠੀਕ ਹੈ ਨਾ? ਉਹ ਚਾਰ ਚਾਰ ਫਸਲਾਂ ਲੈ ਰਹੇ ਉਧਰਲੇ ਏਰੀਏ ਵਾਲੇ।
ਹਾਂ, ਜੱਟ ਕਾਮਯਾਬ ਹੀ ਫੇਰ ਆ।
ਠੀਕ ਹੈ ਨਾ? ਉਹ ਗਾਂਹ ਫੇਰ ਹੀ ਕਾਮਯਾਬ ਹੈ। ਜੇ ਹੁਣ ਆਪਾਂ ਇਕੱਲਾ ਕਣਕ ਬੀਜ ਲਈ, ਕਣਕ ਵੱਢ ਕੇ ਉਦੋਂ ਬਾਅਦ ਜਿਹੜਾ ਛੱਬੀ ਝੋਨਾ ਹੈ, ਠੀਕ ਹੈ ਨਾ, ਤਿੰਨ ਮਹੀਨੇ ਟਾਈਮ ਹੁੰਦਾ ਆਪਣੇ ਕੋਲ ਉਹਦੇ ਕੋਲੇ ਬੀਜਣ ਦਾ।
ਹਾਂ ਹਾਂ।
ਤੇ ਜੇ ਆਪਾਂ ਤਿੰਨ ਮਹੀਨੇ ਹੁਣ ਅੰਦਰ ਮੰਜੇ ਤੇ ਪਏ ਆ ਵਿਹਲੇ, ਆਪਾਂ ਉਹਦਾ ਕੀ ਫਾਇਦਾ ਵਾਹ ਠੇਕੇ ਤੇ ਲੈ ਕੇ।
ਵੀ ਇੱਧਰ ਤਾਂ ਯਾਰ ਵੀ ਜਿਨ੍ਹਾਂ ਨੇ ਵਾਹਨ ਠੇਕੇ ਤੇ ਲਏ ਆ, ਉਹ ਤਾਂ ਹੁਣ ਢੋਲੀਆਂ ਦੇ ਵੀ ਪੈਸੇ ਬਚਾਉਂਦੇ ਫਿਰਦੇ ਆ ਵੀ ਆਪ ਇੰਨੀ ਠੰਡ 'ਚ ਢੋਲੀਆਂ ਪਾਉਣੇ ਆਪਾਂ।
ਹਾਂ, ਹੁਣ ਤੁਸੀਂ ਆ ਵੇਖ ਹੀ ਰਹੇ ਹੋ ਮੈਨੂੰ ਲੈ।
ਹਾਂ, ਵੀ ਨਹੀਂ ਵੀ ਅ- ਆਪਣਾ ਕਿਹੜਾ ਜੀ ਨਹੀਂ ਕਰਦਾ ਵੀ ਠੰਡ 'ਚ ਘਰੇ ਬਹਿ ਜਾਈਏ ਤੇ ਭਈ ਢੋਲੀਆਂ ਕਿਸੇ ਦਿਹਾੜੀਏ ਤੋਂ ਪਵਾ ਲਈਏ।
ਨਹੀਂ, ਆਪਣੇ ਨਾ ਕੁਝ ਹੈਗੇ ਆ ਜਿਹੜੇ ਕਿਸਾਨ ਨਹੀਂ ਅੱਗੇ ਵਧਣ ਦਿੰਦੇ ਕਿਸੇ ਨੂੰ, ਉਹ ਰੋਕਾ ਟੋਕੀ ਬਹੁਤ ਕਰਦੇ ਆ।
ਹਾਂ ਤੇ ਹਾਂ।
ਇਹ ਬਹੁਤ ਗਲਤ ਗੱਲ ਹੈ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਇਹ ਫਸਲ ਨਹੀਂ ਬੀਜਣ ਦੇਣੀ।
ਹਾਂ, ਵੀ ਜੇ ਜੇ ਕੋਈ ਕਮਾ ਕੇ ਖਾਣਾ ਚਾਹੁੰਦਾ ਤੇ ਉਹਦੇ ਗਲ 'ਚ ਅੰਗੂਠਾ ਦੇਣ ਵਾਲੀ ਗੱਲ ਆ ਯਾਰ।
ਹਾਂ, ਹੁਣ ਮੂੰਗੀ ਬੀਜਦੇ ਆਪਾਂ, ਠੀਕ ਹੈ ਨਾ, ਮੂੰਗੀ ਦਾ ਕੁਦਰਤ ਇਹੋ ਜਿਹੀ ਚੀਜ਼ ਹੈ, ਕਈ ਵਾਰ ਹੋ ਜਾਂਦੀ, ਕਈ ਵਾਰ ਹੁੰਦੀ ਨਹੀਂ ਗੀ।
ਹਾਂ ਹਾਂ।
ਹੁਣ ਰੇਟ ਆ, ਰੇਟ ਵੀ ਨਹੀਂ ਮੂੰਗੀ ਦਾ ਹੈਗਾ।
ਹਾਂ।
ਠੀਕ ਹੈ, ਚੱਲ ਮੱਕੀ ਦਾ ਅਗਲਾ ਚਾਰ ਤਾਂ ਪਾਲੂਗਾ ਘਰੇ।
ਤੇ ਇੱਕ ਗੱਲ ਤੂੰ ਹੋਰ ਦੱਸ, ਆ ਜਿਹੜੇ ਜ਼ਮੀਨਾਂ ਦੇ ਮਾਲਕ ਠੇਕੇ ਤੇ ਦਿੰਦੇ ਆ ਪੈਲੀ ਤੇ ਇਹੋ ਜਿਹੀਆਂ ਕੋਝੀਆਂ ਸ਼- ਆਹ ਸ਼ਰਤਾਂ ਰੱਖ ਲੈਂਦੇ ਆ, ਜੇ ਇਹਨਾਂ ਨੂੰ ਕਹਿ ਦਈਏ ਵੀ ਸਾਲ ਤੁਸੀਂ ਆਪ ਵਾਹੀ ਕਰ ਲਓ, ਕਰ ਲੈਣਗੇ?
ਨਹੀਂ ਨਹੀਂ ਨਹੀਂ, ਆਪ ਕਿੱਥੇ ਕਰ ਲੈਣਗੇ ਇਹ?
<laughs> ਇਹ ਤਾਂ
ਇਹੋ ਜਿਹੇ ਕਿਸਾਨ ਤਾਂ ਮੱਕੀ ਬੀਜਦੇ ਨਹੀਂ, ਕਿਉਂਕਿ ਉਹ ਥੋੜ੍ਹੇ ਜਿਹੇ ਆਪਣੇ ਘਰੋਂ ਰਸਦੇ ਵਸਦੇ ਹੁੰਦੇ ਆ।
ਹਾਂ।
ਠੀਕ ਹੈ ਨਾ? ਕਿਉਂਕਿ ਉਹਨਾਂ ਨੇ ਪਸ਼ੂ ਵੀ ਥੋੜ੍ਹੇ ਰੱਖੇ ਹੁੰਦੇ ਆ, ਉਹਨਾਂ ਦੇ ਕੋਈ ਡੇਅਰੀ ਫਾਰਮ ਤਾਂ ਹੁੰਦੇ ਨਹੀਂਗੇ।
ਹਾਂ। ਹਾਂ। ਹਾਂ।
ਠੀਕ ਹੈ ਨਾ? ਉਹਨਾਂ ਦੇ ਪਸ਼ੂ ਹੁੰਦੇ ਤਿੰਨ ਚਾਰ, ਘਰੇ ਦੁੱਧ ਵਾਸਤੇ ਰੱਖੇ ਹੁੰਦੇ ਆ, ਉਹਦੇ ਵਾਸਤੇ ਮੱਕੀ ਦਾ ਗੱਟਾ ਮੁੱਲ ਲੈ ਆਉਂਦੇ ਆ।
ਹਾਂ।
ਠੀਕ ਹੈ ਨਾ? ਤੂੜੀ ਉਹਨਾਂ ਕੋਲੇ ਆਪਦੀ ਹੁੰਦੀ ਹੈ ਵਾਧੂ। ਹੁਣ ਜਿਹਦੇ ਕੋਲੇ ਘਰੇ, ਹੁਣ ਮੇਰੇ ਵਰਗੇ ਕਿਸਾਨ ਨੇ ਘਰੇ ਚਾਰ ਪੰਜ ਪਸ਼ੂ ਰੱਖੇ ਐ, ਦੋ ਏਕੜ ਮੇਰੇ ਕੋਲੇ ਪੈਲੀ ਐ, ਠੀਕ ਹੈ ਨਾ, ਬਾਕੀ ਠੇਕੇ ਤੇ ਵਾਹਣ ਆ, ਤੂੜੀ ਵੀ ਮੇਰੀ ਮੁੱਲ ਦੀ ਹੋ ਗਈ ਇੱਕ ਤਰ੍ਹਾਂ ਦੀ।
ਹਾਂ। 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 ਹਾਂ।
ਠੀਕ ਹੈ ਨਾ? ਹੁਣ ਜੇ ਮੈਂ ਨਾਲ ਦੋ ਕਿੱਲੇ ਚਾਰ ਬੀਜੂੰਗਾ ਤੇ ਮੈਨੂੰ ਉਹਦੇ ਨਾਲ ਤੂੜੀ ਦੀ ਮਾਤਰਾ ਜਿਹੜੀ ਮੇਰੀ ਘੱਟ ਜੂ ਘਰੇ, ਉਹਦੇ ਨਾਲ ਮੇਰੀ ਦਾਣਾ ਪ- ਕਣਕ ਦੀ ਲਾਗਤ ਘੱਟ ਹੋਊ ਘਰੇ, ਦਾਣੇ ਦੀ ਲਾਗਤ ਘੱਟ ਹੋਊਗੀ।
ਤੇ ਜੇ ਯਾਰ ਵੀ ਇਹੋ ਜਿਹੀਆਂ ਸ਼ਰਤਾਂ ਰੱਖਣਗੇ ਇਹ ਪੈਲੀਆਂ ਵਾਲੇ, ਜ਼ਮੀਨਾਂ ਵਾਲੇ ਠੇਕੇ ਤੇ ਪੈਲੀ ਦੇਣ ਵੇਲੇ, ਤੇ ਅੱਗੇ ਤੋਂ ਫਿਰ ਲੋਕ ਪੈਲੀਆਂ ਲੈਣੋਂ ਹਟ ਜਾਣਗੇ ਠੇਕੇ ਤੇ, ਘਟੂਗਾ ਕੰਮ ਕਿ ਨਹੀਂ?
ਨਹੀਂ, ਹੁਣ ਮਜਬੂਰੀ ਬਣੀ ਪਈ ਆ ਲੈਣ ਦੀ ਤਾਂ ਬਈ, ਜਿਹਦੇ ਕੋਲ ਹੁਣ ਮੇਰੇ ਵਰਗੇ ਦੋ ਏਕੜ ਆ, ਮੈਂ ਹੁਣ ਆਪਦੇ ਵਾਹਣ ਚ ਬੀਜੂੰਗਾ।
ਹਾਂ, ਲਿਮਟਾਂ ਦੀ ਵੀ ਲੱਦ ਫਲੱਦ ਕਰਨੀ ਹੁੰਦੀ ਆ ਹਨਾ।
ਲਿਮਟਾਂ ਦੀ ਆਦਤ ਕਰਨੀ ਪੈਂਦੀ ਬਈ, ਬਹੁਤ ਲਿਮਟਾਂ ਚੱਕੀ ਬੈਠੇ ਹੁੰਦੇ ਕਿਸਾਨ, ਮਜਬੂਰ ਬਹੁਤ ਜ਼ਿਆਦਾ ਹੋਇਆ ਬੈਠਾ ਨਾ।
ਜ਼ਿਮੀਂਦਾਰ ਮਜਬੂਰ ਹੀ ਬਹੁਤ ਆ ਯਾਰ।
ਹੁਣ ਲਿਮਟ ਜਿਹਨੇ ਭਰਨੀ ਆ, ਉਹਨੇ ਪ- ਚੱਕ ਕੇ ਮੁੜ ਕੇ ਫਿਰ ਦੂਰੇ ਭਰਨੀ ਵੀ ਹੁੰਦੀ ਹੈ। ਜੇ ਫਸਲ ਆਊਗੀ ਤਾਂ ਲਿਮਟ ਭਰੀ ਜਾਊਗੀ,
ਹਾਂ, ਉਹ ਤਾਂ ਫਸਿਆ ਪਿਆ, ਉਹਨੂੰ ਤਾਂ ਪ- ਪੈਲੀ ਠੇਕੇ ਤੇ ਲੈਣੀ ਹੀ ਪੈਣੀ ਆ।
ਉਹ ਤਾਂ ਲੈਣੀ ਪੈਣੀ ਹੈ, ਕੁਛ ਮਰਜ਼ੀ ਜਿਵੇਂ ਮਰਜ਼ੀ ਕਰੀ ਅਗਲਾ।
ਹਾਂ, ਤੇ ਇਸੇ ਗੱਲ ਦਾ ਹੀ ਦ- ਜ਼ਮੀਨਾਂ ਵਾਲੇ ਫਾਇਦਾ ਉਠਾਉਂਦੇ ਆ।
ਪੂਰਾ ਫਾਇਦਾ ਉਠਾਉਂਦੇ ਜੀ,
ਆਪ ਇਹ ਚਿੱਟੇ ਕੱਪੜੇ ਪਾ ਲੈਂਦੇ ਆ ਤੇ ਦੂਜੇ ਨੂੰ ਬਸ।
ਆਪ ਤਾਂ ਇਹ ਬਗਲੇ ਬਣ ਕੇ ਆ ਜਾਂਦੇ ਜੀ ਖੇਤ ਆ।
ਕਹਿੰਦੇ ਆ ਵੀ ਐ ਪਾਣੀ ਵੀ ਆਹ ਦਿਨ ਲਾ ਦੀ ਤੂੰ।
ਹਾਂ।
ਠੀਕ ਹੈ ਨਾ।
ਤੇ ਸ਼ਰਤਾਂ ਵੀ ਕਿਤਾਬੀ ਗੱਲਾਂ ਹੀ ਕਰਦੇ ਹਨਾ, ਗਰਾਊਂਡ ਵਾਲੀਆਂ ਗੱਲਾਂ ਤਾਂ ਨਹੀਂ ਆਉਂਦੀਆਂ ਇਹਨਾਂ ਨੂੰ ਕੋਈ।
ਉਹ ਤਾਂ ਹੁਣ ਸ਼ਰਤਾਂ ਤਾਂ ਰੱਖਦੇ ਨੇ ਵਿੱਚ, ਕਈ ਕਿਸਾਨ ਵੇਖੇ ਅਸੀਂ ਠੇਕੇ ਤੇ ਨਹੀਂ ਪੂਰੇ ਉਤਰਦੇ।
ਹਾਂ। ਅੱਛਾ।
ਉਹ ਮੈਂ ਉਹਨਾਂ ਦੇ ਕਿਸਾਨਾਂ ਦੀਆਂ ਵੀ ਗਲਤੀਆਂ ਗਿਣਦਾ।
ਹਾਂ।
ਉਹ ਉਹ ਜਗ੍ਹਾ ਠੇਕੇ ਤੇ ਦੇਣ ਵਾਲੇ ਦੇ ਬੰਦ ਕਿਸਾਨਾਂ ਦੀ ਵੀ ਮਜਬੂਰੀ ਬਣਦੀ ਹੈ। ਠੀਕ ਹੈ ਨਾ।
ਹਾਂ।
ਕਈ ਕਿਸਾਨ ਆ ਠੇਕੇ ਤੇ ਨਹੀਂ ਦਿੱਤਾ ਜਾਂ ਕਈ ਜਾਣ ਕੇ ਨਹੀਂ ਦਿੰਦੇ, ਕਈ ਵਾਰ ਚੱਲ ਕਿਸਾਨ ਦੀ ਫਸਲ ਖਰਾਬ ਹੋ ਜਾਂਦੀ ਤਾਂ ਨਹੀਂ ਦਿੱਤਾ ਜਾਂਦਾ, ਚੱਲ ਉਹ ਤਾਂ ਮਜਬੂਰੀ ਹੋ ਜਾਂਦੀ ਹੈ।
ਹਾਂ।
ਕਈ ਵੈਸੇ ਹੀ ਨਹੀਂ ਦਿੰਦੇ, ਉਹ ਤਾਂ ਕਰਕੇ ਕਹਿੰਦੇ ਹੁੰਦੇ ਆ ਨਾ ਵੀ ਮਾੜੇ ਜਿਹੇ ਡਰੇ ਤੋਂ ਮੁੜ ਕੇ ਵੱਡਾ ਡਰ ਪੈ ਜਾਂਦਾ, ਪੈਦਾ ਹੋ ਜਾਂਦਾ ਬੰਦੇ ਨੂੰ। ਉਹ ਤਾਂ ਕਰਕੇ ਜਿਹੜੇ ਕਿਸਾਨ ਆ ਉਹ ਡਰੇ ਹੋਏ ਆ, ਜਿਹੜੇ ਹੁਣ ਬਾਹਰ ਬੈਠੇ ਫਿਰ ਉਹਨੂੰ ਸ਼ਰਤਾਂ ਰੱਖਣੀਆਂ ਉਹਦੀ ਮਜਬੂਰੀ ਬਣ ਜਾਂਦੀ ਹੈ।
ਹਾਂ।
ਉਹ ਤਾਂ ਫਿਰ ਤਾਂ ਕਰਕੇ ਉਹਨੂੰ ਰੱਖਣੀਆਂ ਪੈਂਦੀਆਂ ਸ਼ਰਤਾਂ।
ਤੇ ਇੱਕ ਇਹਨਾਂ ਨੂੰ ਆਇਆ ਹੁੰਦਾ ਵੀ ਜੇ ਇੱਕੋ ਬੰਦੇ ਨੂੰ ਠੇਕੇ ਤੇ ਦੇਈ ਜਾਂਦੇ, ਅਗਲਾ ਦੱਬ ਹੀ ਨਾ ਲਵੇ, ਤਾਂ ਵੀ ਲੱਦ ਫਲੱਦ ਕਰਦੇ ਆ।
ਹਾਂ, ਲੱਦ ਫਲੱਦ ਕਰਦੇ ਆ ਫਿਰ ਇਹ ਤਾਂ ਹੀ।
ਹਾਂ। ਤੇ ਦੋਸਤੋ, ਇਹ ਅੱਜ ਦੀ ਗੱਲਬਾਤ ਤੁ- ਸਾਡੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਆਪਦੇ ਕੀਮਤੀ ਸੁਝਾਅ ਸਾਨੂੰ ਇਸ ਬਾਰੇ ਜ਼ਰੂਰ ਦੇਣੇ ਆ। ਤੁਹਾਡੀ ਰਾਏ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਕਮੈਂਟਾਂ ਦੇ ਵਿੱਚ ਦੱਸੋ ਵੀ ਜਿਹੜੀਆਂ ਗੱਲਾਂ ਆਪਾਂ ਕਿਸਾਨ ਗੁਰਮੇਲ ਬਰਾੜ ਨਾਲ ਕੀਤੀਆਂ, ਇਹਨਾਂ ਦੀਆਂ ਗੱਲਾਂ ਤੁਹਾਨੂੰ ਕਿਵੇਂ ਲੱਗਦੀਆਂ। ਧੰਨਵਾਦ ਜੀ।